ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰ ਤੋਂ ਸਿਰਫ ਘਰੇਲੂ ਕੁੜੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਜਿਹੜੇ ਨਵੇਂ ਆਏ ਹੋ ਚੈਨਲ ਤੇ, ਚੈਨਲ ਨੂੰ ਲਾਈਕ ਸ਼ੇਅਰ ਕਰ ਲਿਆ ਕਰੋ ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕੇ ਜੀ। ਰਿਸ਼ਤਾ ਹੈਗਾ ਚਾਰ ਸੌ ਦੋ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਹੈ ਗੁਰਾਇਆ। ਉਮਰ ਲੜਕੀ ਦੀ ਅੱਠ ਦੋ ਉੱਨੀ ਸੌ ਨੜਿਨਵੇਂ, ਪੜ੍ਹਾਈ ਪਲੱਸ ਟੂ ਪਾਸ, ਕੰਮ ਸਿਲਾਈ ਦਾ ਵਧੀਆ, ਕੱਦ ਦਾ ਪੰਜ ਚਾਰ, ਫੈਮਿਲੀ 'ਚ ਮਾਤਾ ਪਿਤਾ, ਭਰਾ ਅਨਮੈਰਿਡ, ਭਰਾ ਕੈਨੇਡਾ, ਫਾਦਰ ਖੇਤੀਬਾੜੀ, ਮਾਤਾ ਹਾਊਸਵਾਈਫ। ਕੁੜੀ ਦਾ ਅੰਮ੍ਰਿਤ ਛਕਿਆ ਹੈਗਾ। ਮੰਗ ਹੈ ਜੀ ਮੁੰਡੇ ਦਾ ਅੰਮ੍ਰਿਤ ਛਕਿਆ ਹੋਵੇ, ਮੁੰਡਾ ਪੂਰਾ ਗੁਰਸਿੱਖ ਸਰਦਾਰ ਹੋਵੇ, ਫੈਮਿਲੀ ਸਾਰੀ ਵੈਸ਼ਨੂ ਹੋਵੇ, ਕੁੜੀ ਸੋਹਣੀ ਸੁਨੱਖੀ, ਰੰਗ ਸਾਫ਼ ਹੈ। ਰਿਸ਼ਤਾ ਇੱਕ ਸੌ ਕਿਲੋਮੀਟਰ ਤੱਕ ਹੋਵੇ ਜੀ। ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਤੱਕ ਆਉਂਦੀ ਹੋਵੇ, ਮੰਗ ਕੋਈ ਨਾ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਤਿੰਨ ਨੰਬਰ, ਜ਼ਿਲ੍ਹਾ ਜਲੰਧਰ, ਨਾਮ ਹਰਸਿਮਰਨ ਕੌਰ, ਕਾਸਟ ਆ ਜੱਟ ਸਿੱਖ, ਗੋਤ ਹੈ ਹੇਰ, ਉਮਰ ਪੱਚੀ ਸੱਤ ਉੱਨੀ ਸੌ ਛਿਆਨਵੇਂ, ਕੱਦ ਆ ਪੰਜ ਪੰਜ, ਪੜ੍ਹਾਈ ਬੀਕਾਮ ਨਾਲ ਕੰਪਿਊਟਰ ਕੋਰਸ ਅਤੇ ਪ੍ਰਾਈਵੇਟ ਜੌਬ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਫਾਦਰ ਗੱਡੀਆਂ ਦਾ ਕੰਮ ਆ, ਸੇਲ ਪ੍ਰਚਾਰ ਦਾ, ਭਰਾ ਪ੍ਰਾਈਵੇਟ ਜੌਬ ਅਤੇ ਮਾਤਾ ਘਰੇਲੂ ਔਰਤ। ਮੰਗ ਹੈ ਰਿਸ਼ਤਾ ਵਧੀਆ ਵੈਸ਼ਨੂ ਫੈਮਿਲੀ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ। ਰਿਸ਼ਤਾ ਮੁੰਡੇ ਨੂੰ ਜ਼ਮੀਨ ਪੰਜ ਕਿੱਲੇ ਪਲੱਸ ਹੋਵੇ ਜੀ, ਜਾਂ ਫਿਰ ਪੰਜ ਕਿੱਲੇ ਤੱਕ ਆਉਂਦੀ ਹੋਵੇ, ਮੁੰਡਾ ਨਾਲ ਪ੍ਰਾਈਵੇਟ ਜੌਬ ਜ਼ਰੂਰ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ ਚਾਰ ਸੌ ਚਾਰ, ਜ਼ਿਲ੍ਹਾ ਪਟਿਆਲੇ ਤੋਂ ਆ ਜੀ, ਨਾਮ ਮਨਦੀਪ ਕੌਰ, ਕਾਸਟ ਆ ਜੱਟ ਸਿੱਖ, ਗੋਤ ਗਿੱਲ, ਪੜ੍ਹਾਈ ਬੀਏ ਪਾਸ, ਕੱਦ ਆ ਪੰਜ ਤਿੰਨ, ਉਮਰ ਉੱਨੀ ਸੌ ਛਿਆਨਵੇਂ ਦਾ ਬੋਰਨ, ਫੈਮਿਲੀ 'ਚ ਮਾਤਾ ਪਿਤਾ, ਦੋ ਭਰਾ, ਸਿੰਗਲ ਸਿੰਗਲ ਲੜਕੀ ਹੈ ਜੀ। ਭਰਾ ਮੈਰਿਡ ਆ, ਫਾਦਰ ਖੇਤੀਬਾੜੀ, ਮਾਤਾ ਹਾਊਸਵਾਈਫ, ਭਰਾ ਪ੍ਰਾਈਵੇਟ ਜੌਬ ਤੇ ਮੁੰਡੇ ਨੂੰ ਜ਼ਮੀਨ ਚਾਰ ਤੋਂ ਸੱਤ ਕਿੱਲੇ ਤੱਕ ਆਉਂਦੀ ਹੋਵੇ, ਨਸ਼ਾ ਰਹਿਤ ਹੋਵੇ, ਮੁੰਡਾ ਪੱਗ ਬੰਨ੍ਹਦਾ ਹੋਵੇ। ਅਗਲਾ ਰਿਸ਼ਤਾ ਆਇਆ ਜੀ ਚਾਰ ਸੌ ਪੰਜ ਨੰਬਰ, ਜ਼ਿਲ੍ਹਾ ਬਠਿੰਡਾ, ਪਿੰਡ ਹੈ ਜੀ ਨਿਉਰ, ਨਾਮ ਹਰਮਨਜੋਤ ਕੌਰ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ, ਉਮਰ ਉੱਨੀ ਸੌ ਚੁਰਾਨਵੇਂ ਨਵੰਬਰ, ਕੱਦ ਆ ਪੰਜ ਤਿੰਨ ਤੇ ਪੜ੍ਹਾਈ Master in Food Safety Technology from Mata Gujri College, Fatehgarh Sahib, P G Diploma in Food Safety and Quality Assurance from Lambton College, Sarnia, Ontario. Family 'ਚ ਫਾਦਰ, ਮਦਰ। ਕੁੜੀ ਕੈਨੇਡਾ ਵਰਕ ਪਰਮਿਟ ਤੇ ਸੀ, ਹੁਣ ਇੰਡੀਆ ਆਈ ਆ ਵਿਆਹ ਕਰਾਉਣ। ਕੁੜੀ ਨੂੰ ਗਿਆਰਾਂ ਕਿੱਲੇ ਜ਼ਮੀਨ ਆਉਂਦੀ ਆ। ਮੰਗ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੀ ਹੋਵੇ।
ਅਗਲਾ ਰਿਸ਼ਤਾ ਆਇਆ ਚਾਰ ਸੌ ਛੇ ਨੰਬਰ, ਨਾਮ ਕੌਰ, ਕਾਸਟ ਆ ਰਾਮਦਾਸੀਆ, ਉਮਰ ਉੱਨੀ ਸੌ ਨੜਿੰਨਵੇਂ, ਪੜ੍ਹਾਈ ਗ੍ਰੈਜੂਏਸ਼ਨ ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੀ ਜੀ ਡੀ ਸੀ ਯੂਨੀਵਰਸਿਟੀ, ਬੈਂਡ ਲੜਕੀ ਦੇ ਛੇ ਈਚ। ਮੁੰਡਾ ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਕਾਸਟ ਰਾਮਦਾਸੀਆ ਹੋਵੇ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਚਾਰ ਸੌ ਸੱਤ ਨੰਬਰ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਕੌਰ, ਉਮਰ ਤਿੰਨ ਸੱਤ ਉੱਨੀ ਸੌ ਨੜਿੰਨਵੇਂ, ਪੜ੍ਹਾਈ BCom, MCom, computer course with government certificate, caste ਹੈ ਜੱਟ ਸਿੱਖ, ਗੋਤ ਸੰਧੂ, ਕੱਦ ਆ ਪੰਜ ਚਾਰ। Father is occupation private job, mother housewife, sibling two brother, one is in Canada and one is doing job. Preference of Australia P R, America ਜਾਂ ਫਿਰ ਕੈਨੇਡਾ ਪੀਆਰ। ਅਗਲਾ ਰਿਸ਼ਤਾ ਆਇਆ ਚਾਰ ਸੌ ਅੱਠ ਨੰਬਰ, ਨਾਮ ਸੁਖਵੀਰ ਕੌਰ, ਪਤਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਆ ਸਿੱਧੂ, ਉਮਰ ਦੋ ਇੱਕ ਉੱਨੀ ਸੌ ਨੜਿੰਨਵੇਂ, ਕੱਦ ਪੰਜ ਸੱਤ, ਪੜ੍ਹਾਈ ਪਲੱਸ ਟੂ ਪਾਸ, ਕੰਮ job experience office executive, visa Vancouver Canada, college name Greenville, intake ਤੇ ਬੈਂਡ ਸਕੋਰ ਛੇ। ਮੰਗ ਆ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਜੀ। ਅਗਲਾ ਰਿਸ਼ਤਾ ਆਇਆ ਚਾਰ ਸੌ ਨੌਂ ਨੰਬਰ ਫਾਈਲ, ਨਾਮ ਸਿਮਰਨਜੀਤ ਕੌਰ, ਪਤਾ ਲੁਧਿਆਣਾ, ਕਾਸਟ ਆ ਜੱਟ ਸਿੱਖ, ਗੋਤ ਪੰਧੇਰ, ਉਮਰ ਅੱਠ ਮਾਰਚ ਉੱਨੀ ਸੌ ਪਚਾਨਵੇਂ ਤੇ ਕੱਦ ਆ ਪੰਜ ਤਿੰਨ, ਪੜ੍ਹਾਈ ਬੀਐਸਸੀ ਨਰਸਿੰਗ, ਫਾਦਰ ਸਰਕਾਰੀ ਜੌਬ। ਮੰਗ ਮੁੰਡਾ ਗੁਰਸਿੱਖ ਹੋਵੇ, ਗਵਰਨਮੈਂਟ ਜੌਬ ਤੇ ਹੋਵੇ, ਚਾਲੀ ਤੋਂ ਪੰਜਾਹ ਕਿੱਲੇ ਜ਼ਮੀਨ ਆਉਂਦੀ ਹੋਵੇ, ਬਹੁਤ ਵਧੀਆ ਪਰਿਵਾਰ ਤੋਂ। ਸਿਰਫ ਕੁੜੀਆਂ ਦੇ ਰਿਸ਼ਤੇ ਸੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ ਜੀ।